ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Harman Brar. ਅੱਜ ਆਪਾਂ ਆਏ ਆ ਸਿੱਧੂ ਡੈਰੀ ਫਾਰਮ। ਬਾਈ ਹੋਰਾਂ ਨੇ ਜਮਾ ਚਾਰ ਮੱਝਾਂ ਤੋਂ 90 ਮੱਝਾਂ ਦਾ ਕੰਮ ਸ਼ੁਰੂ ਕੀਤਾ। ਦੋ ਡੈਰੀ ਫਾਰਮ ਕਰ ਲਏ ਬਾਈ ਹੋਰਾਂ ਨੇ ਤੇ ਹੁਣ ਆਹ ਨਵਾਂ ਮਕਾਨ ਪਾਈ ਜਾਂਦੇ ਆ ਭਰਾ। ਤੇ ਇੰਨੀ ਬਾਈ ਹੋਰਾਂ ਨੇ ਮਿਹਨਤ ਕੀਤੀ ਆ ਤੇ ਜਮਾ ਮਿਡਲ ਕਲਾਸ ਫੈਮਿਲੀ ਚੋਂ ਹੋ ਕੇ ਬਾਈ ਹੋਰਾਂ ਨੇ ਐਡਾ ਕੰਮ ਸਟਾਰਟ ਕੀਤਾ। ਬਾਈ ਹੋਰਾਂ ਦੇ ਨਾਲ ਨਾਲ ਦਵਾਈਆਂ ਦਾ ਕੰਮ ਵੀ ਸ਼ੁਰੂ ਕੀਤਾ ਵੇ ਬਾਈਆਂ ਨੇ, ਨਾਲ ਨਾਲ ਫੀਡ ਦਾ ਵੀ ਸ਼ੁਰੂ ਕੀਤਾ ਸੀ। ਹੁਣ ਬਾਈਆਂ ਦੇ ਦੋ dairy farm at a time. ਆਇਓ ਬਾਈ ਹੋਰਾਂ ਨਾਲ ਸਾਰੀ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣ ਜੀ। ਪਹਿਲਾਂ ਤਾਂ ਵੀ ਤੁਹਾਡਾ ਸਾਡੇ ਫਾਰਮ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ।
ਤੇ ਤੁਸੀਂ ਦੱਸਿਓ ਪਲੀਜ਼ ਵੀ ਆ ਤੁਸੀਂ ਚਾਰ ਪਸ਼ੂਆਂ ਤੋਂ ਇੰਨਾ ਕੰਮ ਕਿਵੇਂ ਸ਼ੁਰੂ ਕੀਤਾ, ਵੀ ਜਿਹੜੇ ਅੱਜ ਕੱਲ ਆਪਾਂ ਨੂੰ ਬੱਚੇ ਕਹਿੰਦੇ ਹੈਗੇ ਵੀ ਪਸ਼ੂਆਂ 'ਚ ਕੁਝ ਬਚਦਾ ਨਹੀਂ, ਉਹਨਾਂ ਨੂੰ ਦੱਸੋ ਪਲੀਜ਼।
ਪਸ਼ੂਆਂ ਨੂੰ ਕੁਝ ਬਚਦਾ ਨਹੀਂ। ਉਹ ਭੈਣ ਜੀ ਬਚਦਾ ਕਿਉਂ ਨਹੀਂ? ਇੱਕ ਤਾਂ ਬੰਦਾ ਪਸ਼ੂ ਮਾੜੇ ਰੱਖ ਲੈਂਦਾ ਹੈ।
ਹਾਂਜੀ।
ਜਿਵੇਂ 8-9 ਲੀਟਰ ਵਾਲੇ, ਉਹ ਚੋਂ ਕੁਝ ਨਹੀਂ ਬਚਦਾ।
ਹਾਂਜੀ।
ਠੀਕ ਹੈ, ਤੇ ਦੂਸਰਾ ਬੰਦਾ ਪਿੰਡ ਦੇ ਵਿੱਚ ਦੁੱਧ ਪਾਉਂਦਾ ਹੈ, ਉਹ ਡੈਰੀਆਂ ਵਾਲੇ ਲੁੱਟ ਲੈਂਦੇ ਆ।
ਹਾਂਜੀ। ਹਾਂਜੀ।
ਵੀ ਕਹਿਣ ਦਾ ਭਾਵ ਜਿੱਥੇ ਬੰਦੇ ਨੇ 8 ਪਸ਼ੂ ਰੱਖਣੇ ਉੱਥੇ 4 ਰੱਖ ਲਏ, 4 ਰੱਖਣੇ 2 ਰੱਖ ਲਏ।
ਹਾਂਜੀ। ਹਾਂਜੀ।
ਆਪ ਕੰਮ ਕਰੇ, ਪਸ਼ੂ ਚੰਗੇ ਹੋਣ, 15 ਲੀਟਰ ਪਲੱਸ ਪਸ਼ੂ ਹੋਣ। ਠੀਕ ਹੈ, ਤੇ ਦੁੱਧ ਉਹਦਾ ਸ਼ਹਿਰ 'ਚ ਪੈਂਦਾ ਹੋਵੇ।
ਠੀਕ ਹੈ। ਠੀਕ ਹੈ।
ਹੁਣ ਸ਼ਹਿਰ 'ਚ 70-75 ਰੁਪਏ ਰੇਟ ਹੈ।
ਠੀਕ ਹੈ ਜੀ।
ਉਹ ਵੀ ਆਪਣਾ ਐਨਵਾਇਰਮੈਂਟ ਘਰ ਦਾ ਹੋਵੇ, ਉਹ ਮੰਨ ਲਓ ਸਵਾਲ ਪੈਦਾ ਨਹੀਂ ਹੁੰਦਾ ਨਾ ਕੁਝ ਬਚੇ।
ਹਾਂਜੀ। ਠੀਕ।
ਆ ਦੇਖੋ ਤੁਹਾਡੇ ਸਾਹਮਣੇ ਆਪਣੀ ਮਿਹਨਤ।
ਹਾਂਜੀ।
ਤੇ ਮੈਂ ਜ਼ੀਰੋ ਪੱਧਰ ਤੋਂ ਕੰਮ ਕਰ ਰਿਹਾ ਚਾਰ ਪਸ਼ੂਆਂ ਤੋਂ, 4.5 ਸਾਲ ਦੇ ਵਿੱਚ ਮੇਰੇ ਕੋਲੇ 90 ਪਸ਼ੂ ਹੋ ਗਏ।
ਠੀਕ ਹੈ ਜੀ।
ਠੀਕ ਹੈ, 20-25 ਪਸ਼ੂ ਉਰੇ ਹੈਗੇ ਤੇ 35-40 ਪਸ਼ੂ ਲਹਿਰੇ ਗਾਗੇ ਹੈ ਤੇ 25-30 ਆਪਾਂ ਸੇਲ ਕਰਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਪਿੱਛੇ ਜੇ ਆਪਾਂ ਥੋੜਾ ਜਿਹਾ ਵੀ ਬਾਣ ਜਿਹਾ ਲਿੱਤਾ ਸੀਗਾ, ਉਹਦੇ ਕਰਕੇ ਸੇਲ ਕਰਨੇ ਪੈ ਗਏ।
ਅੱਛਾ ਜੀ। ਮਤਲਬ ਕਿ ਹੌਲੀ ਹੌਲੀ ਜ਼ੀਰੋ ਲੈਵਲ ਤੋਂ ਤੁਸੀਂ ਆਪਦਾ ਆਪਦਾ ਆਪ ਬਣਾਇਆ ਸਭ ਕੁਝ।
ਹਾਂ, ਆਪ ਬਣਾਇਆ ਹੈਗਾ, ਜਾਣੀ ਕਿ ਪੂਅਰ ਫੈਮਿਲੀ ਦੇ ਵਿੱਚੋਂ ਹੀ ਸੀ ਅਸੀਂ।
ਹਾਂਜੀ।
ਹਾਂਜੀ।
ਜੇ ਕਿਸੇ ਨੇ ਸਟਾਰਟ ਕਰਨਾ ਹੋਵੇ ਤੁਹਾਡੇ ਸੁਜੈਸ਼ਨ ਨਾਲ ਵੀ ਸਟਾਰਟਿੰਗ ਚ ਕਿੰਨੇ ਵਾਲੀਆਂ ਮੱਝਾਂ, ਕਿੰਨੇ ਰੇਟ ਤੱਕ ਮੱਝਾਂ ਲੈਣ?
ਵੀ ਦੇਖੋ, ਪਹਿਲੀ ਗੱਲ ਤਾਂ ਵੀ ਮੈਂ ਇਹ ਕਹਿਣਾ ਵੀ ਮੰਡੀ ਦੇ ਵਿੱਚ ਤੋਂ ਮੱਝਾਂ ਲਓ।
ਹਾਂਜੀ।
ਕਈ ਵਾਰੀ ਅਗਲਾ ਕਿੱਲੇ ਤੋਂ ਮੈਸਾਂ ਲੈਂਦਾ ਹੈ।
ਹਾਂਜੀ।
ਕਿੱਲੇ ਦੇ ਕੀ ਇਹ ਠੱਗਿਆ ਜਾਂਦਾ ਹੈ।
ਹਾਂਜੀ।
ਠੀਕ ਹੈ, ਹੁਣ ਕਿੱਲੇ ਦੇ ਜੇ 100 ਮੱਝ ਵਿਕਾਊ ਹੈ, 80 ਬੰਦੇ ਤਾਂ ਊਂ ਮੁੱਲ ਕਰਨ ਵਾਲੇ ਹੈ।
ਹਾਂਜੀ। ਹਾਂਜੀ।
ਵੀ ਜੇ ਮੱਝ ਉਹਨਾਂ ਦੀ ਲੱਖ ਦੀ ਹੈ, ਉਹਨਾਂ ਨੇ ਕਹਿਣਾ ਵੀ ਜੇ ਡੇਢ ਦੀ ਵਿਕੀ ਤਾਂ ਦੇਵਾਂਗੇ, ਨਹੀਂ ਦਿੰਦੇ ਨਹੀਂ।
ਹਾਂਜੀ।
ਠੀਕ ਹੈ, ਜਾਂ ਤਾਂ ਆਪਾਂ ਨੂੰ ਉਹਨਾਂ ਦੀ ਡਿਮਾਂਡ ਪੂਰੀ ਕਰਨੀ ਪਊਗੀ।
ਹਾਂਜੀ ਹਾਂਜੀ।
ਮੰਡੀ ਤੇ ਕੌਣ ਜਾਂਦਾ ਹੈ? ਜਿਹਦੇ ਗਲ 'ਚ ਸਾਫਾ ਪੈਂਦਾ ਹੈ, ਜਿਹਨੇ ਕੋਈ ਕੁੜੀ ਕੱਤਰੀ ਦਾ ਵਿਆਹ ਕਰਨਾ ਹੈ, ਜਿਹਨੂੰ ਕੋਈ ਲੋੜ ਹੈ, ਉਹੀ ਬੰਦਾ ਵੇਚਣ ਜਾਊ ਉੱਥੇ।
ਹਾਂਜੀ। ਹਾਂਜੀ। ਹਾਂਜੀ।
ਕਈ ਵਾਰੀ ਵਪਾਰੀ ਵੀ ਉੱਥੇ ਘੱਟ ਕੇ ਦੇ ਦਿੰਦੇ ਆ ਮੈਸ।
ਹਾਂਜੀ ਹਾਂਜੀ, ਇਹ ਤਾਂ ਹੈ।
ਠੀਕ ਹੈ, ਕਈ ਵਾਰੀ ਅਗਲਾ ਡਰਦਾ ਹੈ ਵੀ ਮੰਡੀ ਤੇ ਉਹ ਵੀ ਕੋਈ ਜਾਣਕਾਰ ਬੰਦੇ ਨੂੰ ਨਾਲ ਲੈ ਕੇ ਜਾਓ।
ਹਾਂਜੀ।
ਅਸੀਂ ਜਿੰਨਾ ਮਾਲ ਖਰੀਦਿਆ ਅਜੇ ਤੱਕ ਮੰਡੀ ਤੇ ਖਰੀਦਿਆ।
ਠੀਕ ਹੈ ਜੀ। ਬਾਕੀ ਬੜੇ ਭਰਾ ਕਹਿੰਦੇ ਆ ਵੀ ਵਪਾਰੀ ਲੋਕ ਜਿਹੜੇ ਜਾਨਵਰ ਲੈ ਕੇ ਬਾਹਰਲੇ ਸਟੇਟਾਂ ਵਿੱਚੋਂ ਸਸਤਾ ਤੇ ਲਿਆ ਕੇ ਇੱਧਰ ਮੰਡੀਆਂ ਤੇ ਦੁੱਗਣੇ ਭਾਅ ਤੇ ਵੇਚਦੇ, ਉਹ ਚ ਤੁਹਾਡਾ ਕੀ ਕਹਿਣਾ?
ਉਹ ਜੀ ਇਹ ਸਾਰਾ ਭਰਮ ਹੈ।
ਹਾਂਜੀ।
ਅਸੀਂ ਮੰਡੀ ਤੇ ਕਿਹਾ ਇੱਕ ਪਸ਼ੂ ਦਾ ਮੰਨ ਲਓ 1,15,000 ਰੁਪਏ ਲਾਇਆ, ਉਦੋਂ ਉਹਨਾਂ ਨੇ ਦਿੱਤੀ ਨਹੀਂ, ਵਪਾਰੀਆਂ ਕੋਲੇ ਸੀ।
ਹਾਂਜੀ। ਠੀਕ ਹੈ।
ਸ਼ਾਮ ਨੂੰ ਮੱਝ 95,000 ਦੀ ਦਿੱਤੀ, ਅਗਲੇ ਨੇ ਕਰਾਰ ਭਰਨਾ ਹੋਣਾ ਮੂਹਰੇ।
ਹਾਂਜੀ ਹਾਂਜੀ।
ਠੀਕ ਹੈ, ਹੁਣ ਉਹ ਪਹਿਲੇ ਪੈਰ ਕਰਦੇ ਆ ਵੀ ਜਿਵੇਂ ਡੇਢ ਮੰਗ ਲਏ ਜਾਂ ਦੋ ਮੰਗ ਲਏ, ਚਲੋ ਮੰਗਣ ਵਾਲੇ ਨੇ ਮੰਗਣਾ ਹੈ।
ਠੀਕ ਹੈ ਜੀ। ਹਾਂਜੀ।
ਤੇ ਦੂਸਰੀ ਗੱਲ ਵੀ ਉੱਥੇ ਆਪਾਂ ਚੰਗੀ ਤੋਂ ਚੰਗੀ ਮੱਝ ਦਾ ਪਤਾ ਲੱਗ ਜਾਂਦਾ ਹੈ।
ਹਾਂਜੀ।
ਠੀਕ ਹੈ, ਉਹ ਆਪਾਂ ਨੂੰ ਹਵਾਨੇ ਤੋਂ ਜਾਂ ਉਹਦਾ ਦੇਖ ਕੇ ਪਤਾ ਲੱਗ ਜਾਂਦਾ ਵੀ ਪਸ਼ੂ ਦਾ। ਹੁਣ ਕਿੱਲੇ ਤੇ ਮੰਨ ਲਓ ਉਹਨਾਂ ਨਹੀਂ ਮੰਨ ਲਓ ਪਤਾ ਲੱਗਦਾ।
ਠੀਕ। ਹਾਂਜੀ, ਕਈ ਐਂ ਵੀ ਹੁੰਦਾਗਾ ਵੀ ਇੱਥੋਂ ਖੋਲ ਕੇ ਲੈ ਗਏ ਜਾਂ ਸੂਣ ਵਾਲੀ ਖੋਲ ਕੇ ਲੈ ਗਏ।
ਹਾਂ। ਦੂਜੀ ਗੱਲ ਤਾਂ ਦੇਖੋ ਖਰੀਦਦਾਰੀ ਵੀ ਮੈਂ ਤਾਂ ਕਹਿੰਦਾ ਵੀ ਮੇਰੇ ਮੁਤਾਬਕ ਤਾਂ ਵੀ ਮੰਡੀ ਤੋਂ ਕਰੋ।
ਹਾਂਜੀ।
ਤੇ ਦੂਸਰੀ ਗੱਲ ਮੱਝਾਂ ਚੰਗੀਆਂ ਰੱਖੋ।
ਹਾਂਜੀ।
ਤੀਸਰੀ ਗੱਲ, ਦੁੱਧ ਸ਼ਹਿਰ ਦੇ ਵਿੱਚ ਸਪਲਾਈ ਹੋਵੇ।
ਠੀਕ ਹੈ। ਹਾਂਜੀ।
ਚੌਥੀ ਗੱਲ, ਜਿਹੜਾ ਖਲ ਦਾਣਾ ਉਹ ਘਰ ਦਾ ਹੋਣਾ ਚਾਹੀਦਾ।
ਠੀਕ ਹੈ ਜੀ।
ਨਾ ਤਾਂ ਜਿਹੜੀ ਆ ਭਾਰ ਦੀ ਸਮੱਸਿਆ ਆਪਾਂ ਦਵਾਈ ਦਿੰਦੇ ਆ ਇਹਦੀ, ਠੀਕ ਹੈ, ਨਾ ਰਿਪੀਟਰ ਦੀ ਸਮੱਸਿਆ ਆਉਂਦੀ ਨਹੀਂ।
ਹਾਂਜੀ। ਹਾਂਜੀ।
ਕਦੇ ਫਾਰਮ ਵਾਲੇ ਨੇ ਦੇਖਿਆ ਜਿਹਦੇ ਕੋਲੇ ਮੰਨ ਲਓ 100-100 ਗਾਂ ਹੈ, ਉਹਨਾਂ ਨੇ ਗਾਵਾਂ ਛੱਡਤੀਆਂ ਵੀ ਉਹਨਾਂ ਦੀਆਂ ਗਾਵਾਂ ਗੱਭਣ ਨਹੀਂ ਹੋਈਆਂ, ਜਾਂ ਕੋਈ ਭਾਰ ਪੈਂਦਾ ਜ਼ਿਆਦਾ ਨਹੀਂ ਪੈਂਦਾ ਨਾ?
ਹਾਂਜੀ। ਨਹੀਂ ਨਹੀਂ।
ਬਹੁਤ ਇਹ ਪੈਂਦਾ ਆਮ ਘਰਾਂ ਦੇ ਵਿੱਚ। ਆਮ ਘਰਾਂ ਦੇ ਪਸ਼ੂ ਮੰਨ ਲਓ ਗੱਭਣ ਨਹੀਂ ਹੁੰਦੇ।
ਹਾਂਜੀ।
ਕਿਉਂ ਨਹੀਂ ਹੁੰਦੇ? ਮਿਨਰਲ ਮਿਕਸਚਰ ਨਹੀਂ ਪਾਉਂਦੇ ਆਪਾਂ, ਕੈਲਸ਼ੀਅਮ ਨਹੀਂ ਪਾਉਂਦੇ। ਜਦੋਂ ਖਾਣੇ ਦਾਣੇ ਜ਼ਹਿਰੀਲੇ ਹੋ ਗਏ, ਛੱਪੜਾਂ ਦਾ ਹੁਣ ਕੰਮ ਰਿਹਾ ਨਹੀਂਗਾ।
ਹਾਂਜੀ ਹਾਂਜੀ।
ਮੰਨ ਲਓ ਉੱਥੇ ਆਪਾਂ ਨੂੰ ਪਸ਼ੂ ਨੂੰ ਡਾਈਟ ਦੇ ਵਿੱਚ ਮਿਨਰਲ ਮਿਕਸਚਰ ਤੇ ਕੈਲਸ਼ੀਅਮ ਤਾਂ ਦੇਣਾ ਬਣਦਾ ਨਾ।
ਹਾਂਜੀ। ਚਲੋ ਇਹ ਤਾਂ ਗੱਲਾਂ ਵਿੱਚ ਰਹਿ ਗਈਆਂ, ਆਜੋ ਨਾਲ ਨਾਲ ਬਾਈ ਦਾ ਫਾਰਮ ਵੀ ਵਿਖਾ ਦਿੰਦੇ ਆ। ਬਾਕੀ ਅੱਧੇ ਪਸ਼ੂ ਬਾਈ ਕੇ ਕਿੱਥੇ ਆਪਣੇ ਲਹਿਰੇ ਗਏ?
ਲਹਿਰਾ ਗਾਗਾ ਜੀ, ਲਹਿਰੇ ਗਾਗੇ ਉੱਥੇ 35 40 ਪਸ਼ੂ।
ਹਾਂਜੀ, ਅੱਧੇ ਪਸ਼ੂ ਬਾਈਆਂ ਦੇ ਉੱਥੇ ਆ।
ਹਾਂਜੀ,
ਤੇ ਵੀਰੇ ਤੁਹਾਡਾ ਕੰਮ ਸਟਾਰਟ ਕਰਨ ਪਿੱਛੇ ਤੁਹਾਡੀ ਫੈਮਿਲੀ ਦਾ ਕਿੰਨਾ ਕੁ ਯੋਗਦਾਨ?
ਬਹੁਤ ਯੋਗਦਾਨ ਹੈ ਜੀ।
ਹਾਂਜੀ।
ਮੇਰੀਆਂ ਭੈਣਾਂ ਨੇ, ਮੰਨ ਲਓ ਦੋ ਭੈਣਾਂ ਸੀ ਮੇਰੇ, ਉਹ ਤੁਸੀਂ ਝੂਠ ਮੰਨੋਗੇ ਕਿ ਨਾ ਬਈ ਇਹ ਭੱਜ ਗਏ।
ਹਾਂਜੀ। ਅੱਛਾ ਜੀ।
ਸਾਡੇ ਕੋਲੇ ਲਹਿਰੇ ਗਾਗੇ 70 ਮੱਝਾਂ ਤੇ 20 ਝੋਟੀਆਂ, 25 25 ਮੱਝਾਂ ਦੀ ਇੱਕ ਕੁੜੀ ਧਾਰ ਕੱਢਿਆ ਕਰੇ, 25 ਮੱਝਾਂ ਦੀ ਕਹਿਣੀ ਸੌਖੀ ਹੈ, ਹੱਥ ਪੱਕ ਜਾ ਕਰਨ ਮੰਨ ਲਓ।
ਅੱਛਾ ਜੀ। ਹਾਂਜੀ ਹਾਂਜੀ। ਅੱਜ ਕੱਲ ਦੀਆਂ ਤਾਂ ਕਹਿ ਦਿੰਦੀਆਂ ਗੋਹੇ ਚ ਮੁਸ਼ਕ ਆਉਂਦਾ, ਮੁਸ਼ਕ ਆਉਂਦਾ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਹਾਂਜੀ, ਇੱਕ ਮੈਂ ਨਾ ਹੋਰ ਸੁਣਿਆ ਸੀ ਵੀਰੇ, ਡੇਅਰੀ ਫਾਰਮਿੰਗ ਦੇ ਨਾਲ ਨਾਲ ਤੁਸੀਂ ਇੱਕ ਮੈਡੀਸਨ ਦਾ ਵੀ ਕਰਦੇ ਹੋਗੇ।
ਹਾਂ ਭੈਣ ਜੀ, ਆਪਾਂ ਭਾਰ ਦੀ ਦਵਾਈ ਦਿੰਨੇ ਹੈਗੇ, ਜੋ ਮੱਝਾਂ ਦੇ ਭਾਰ ਨਹੀਂ ਪੈਂਦਾ, ਪਿੱਛਾ ਦਿਖਾਉਣਾ ਕਹਿੰਦੇ ਆ, ਜਾਂ ਹਿੰਦੀ ਦੇ ਵਿੱਚ ਸਰੀਰ ਬਾਹਰ ਨਿਕਾਲਣਾ ਕਹਿੰਦੇ ਹੈਗੇ, ਠੀਕ ਹੈ, ਉਹਦੀ ਦਵਾਈ ਦਿੰਨੇ ਆ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ।
ਇਹ ਦਵਾਈ ਹੈ ਉਹਦੀ, 12 ਚੀਜ਼ਾਂ ਤੋਂ ਇਹ ਦਵਾਈ ਬਣੀ ਹੈ।
ਠੀਕ ਹੈ ਜੀ। ਠੀਕ ਹੈ ਵੀਰੇ।
ਚਾਹੇ ਜਿੰਨਾ ਮਰਜ਼ੀ ਭਾਰ ਪੈਂਦਾ ਹੋਵੇ, ਚਾਹੇ ਪੂਰੀ ਬੱਚੇਦਾਨੀ ਬਾਹਰ ਆਉਂਦੀ ਹੋਵੇ, ਤੇ ਤੀਜੇ ਦਿਨ ਉਹਨੂੰ ਬੰਦ ਕਰ ਦਿੰਦੀ ਹੈ।
ਅੱਛਾ ਜੀ। ਠੀਕ ਹੈ ਜੀ।
ਰਿਜ਼ਲਟ ਇਹਦਾ ਇਹ ਹੈ, ਟਾਂਕੇ ਲੱਗੇ ਹੋਣ, ਬਘਿਆੜੀ ਲੱਗੀ ਹੋਵੇ, ਐਦੂ ਸੀਰੀਅਸ ਕੇਸ ਤਾਂ ਹੋ ਨਹੀਂ ਸਕਦਾ।
ਹਾਂਜੀ। ਹਾਂਜੀ। ਨਹੀਂ ਨਹੀਂ, ਏਦੂ ਵੀ ਨਹੀਂ।
ਟਾਂਕੇ ਬਘਿਆੜੀ ਮੈਨੂੰ ਕੁਝ ਕਹਿੰਦੇ ਨਹੀਂ, ਪਰ ਇਹ ਤੀਜੇ ਦਿਨ ਲਹਾਉਣ ਦੀ ਲੋੜ ਨਹੀਂ ਪੈਂਦੀ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਦੂਸਰੀ ਗੱਲ, ਇਹਦੀ ਕਾਸਟ ਹੈ 500 ਤੋਂ ਲੈ ਕੇ 4000 ਤੱਕ ਦੀ ਪਸ਼ੂ ਦੇ ਲੱਗ ਜਾਂਦੀ ਹੈ।
ਠੀਕ ਹੈ ਵੀਰੇ।
ਜਿੱਥੇ 4000 ਦੀ ਲੱਗਦੀ ਹੈ, ਉੱਥੇ ਨਾ ਕੋਈ 2000 ਦੀ ਗਰੰਟੀ ਹੈ, ਨਾ ਕੋਈ 2500 ਦੀ।
ਠੀਕ।
ਜਿੱਥੇ ਦਵਾਈ 1500 ਦੀ ਲੱਗਦੀ ਹੈ, ਉੱਥੇ ਸਾਡੀ 1500 ਦੀ ਗਰੰਟੀ ਹੈ।
ਠੀਕ ਹੈ ਜੀ।
ਗਾਂ ਹੋਵੇ, ਮੱਝ ਹੋਵੇ, ਅਫਸਰ ਝੋਟੀ ਹੋਵੇ, ਸੂਈ ਹੋਵੇ, ਸੂਣ ਵਾਲੀ ਹੋਵੇ, ਜੋ ਕੋਈ ਬੰਦਾ ਕੱਟਿਆਂ ਨੂੰ ਵੇਚਦਾ ਉਹਨੂੰ ਵੇਚਣ ਦੀ ਲੋੜ ਨਹੀਂ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਕਈ ਵਾਰੀ ਬੰਦਾ 6 ਮਹੀਨੇ ਦੀ ਗੱਭਣ ਹੁੰਦੀ ਹੈ, ਜਦੋਂ ਭਾਰ ਪੈਣ ਲੱਗਦਾ, ਜੇ ਆਪਾਂ ਉਦੋਂ ਵੇਚਦੇ ਉਹਨੂੰ ਅੱਧੇ ਪੈਸੇ ਵੱਟੇ ਜਾਂਦੇ ਉਹਦੇ, ਠੀਕ ਹੈ।
ਹਾਂਜੀ। ਹਾਂਜੀ ਵੀਰੇ।
ਨਾ ਬੰਦਾ ਰੱਖ ਸਕਦਾ ਤੇ ਵੀ ਉਹ ਬੇਫਿਕਰ ਹੋ ਕੇ ਰੱਖ ਸਕਦਾ, ਜਾਣੀ ਕਿ ਇਹਨੇ 40,000 ਪਸ਼ੂ ਦੇ ਵਰਤੀ ਗਈ ਹੈ ਜੀ, ਅੱਜ ਤੱਕ ਇਹਨੇ ਕੋਈ ਕੇਸ ਨਹੀਂ ਛੱਡਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰੀ ਗੱਲ, ਕੋਰੀਅਰ ਦੀ ਸੁਵਿਧਾ।
ਠੀਕ ਹੈ। ਠੀਕ ਹੈ ਜੀ।
ਇਹ ਇਕੱਲਾ ਪੰਜਾਬ ਹੀ ਨਹੀਂ, ਬਾਹਰਲੀਆਂ ਸਟੇਟਾਂ ਜਾਂਦੇ, ਜਿਵੇਂ ਹਿਮਾਚਲ, ਹਰਿਆਣਾ, ਗੁਜਰਾਤ, ਮਹਾਰਾਸ਼ਟਰ ਤੱਕ ਇਹ ਦਵਾਈ ਜਾ ਰਹੀ ਹੈ।
ਠੀਕ ਹੈ।
ਤੇ ਕਈ ਲੋਕ 4-400 ਕਿਲੋਮੀਟਰ ਤੋਂ ਆ ਰਹੇ ਆ।
ਹਾਂਜੀ।
ਤੇ ਦੂਸਰੀ ਗੱਲ, ਪਹਿਲੀ ਵਾਰ ਤਾਂ ਹਜ਼ਾਰਾਂ ਬੰਦੇ ਆਉਂਦੇ ਆ, ਕਈ ਬੰਦੇ ਚੌਥੀ ਚੌਥੀ ਵਾਰ ਆ ਰਹੇ ਆ।
ਹਾਂਜੀ।
ਚੌਥੀ ਵਾਰ ਕਿਹੜਾ ਬੰਦਾ ਉਹ ਜਿਹਦੀਆਂ ਪਹਿਲਾਂ ਤਿੰਨ ਮੱਝਾਂ ਠੀਕ ਹੋਣ, ਉਹੀ ਬੰਦਾ ਚੌਥੀ ਵਾਰ ਆਊਗਾ, ਠੀਕ ਹੈ।
ਹਾਂਜੀ। ਹਾਂਜੀ ਵੀਰੇ।
ਤੇ ਦੂਸਰੀ ਗੱਲ, ਬਾਕੀ ਕਮੈਂਟਾਂ ਦੇ ਵਿੱਚ ਲੋਕ ਦੱਸ ਦਾਂਗੇ। ਤੇ ਇਸ ਤੋਂ ਬਿਨਾਂ ਇੱਕ ਆਪਾਂ ਦਿੰਦੇ ਹਾਂ ਰਿਪੀਟਰ ਦੀ ਦਵਾਈ, ਉਹ 250 ਪਸ਼ੂ ਦੇ ਟ੍ਰਾਇਲ ਲੱਗੇ, 20 ਪਸ਼ੂ ਕਾਮਯਾਬ ਵੀ ਨਹੀਂ ਹੋਏ, ਠੀਕ ਹੈ।
ਹਾਂਜੀ ਵੀਰੇ। ਠੀਕ ਹੈ ਬਈ। ਹਾਂਜੀ। ਹਾਂਜੀ।
ਕੁਦਰਤ ਵਜੋਂ ਲਾ ਲਓ, ਚਾਹੇ ਦਵਾਈ ਦੀ ਕਮੀ ਲਾ ਲਓ, ਠੀਕ ਹੈ।
ਉਹ ਚਲੋ ਤੁਹਾਡੀ ਇਮਾਨਦਾਰੀ, ਕਈ ਲੋਕ ਹੁੰਦੇ ਆ ਵੀ ਦੱਸਦੇ ਵੀ ਨਹੀਂ ਹੁੰਦੇ।
230, ਹਾਂ 230 ਪਸ਼ੂ ਕਾਮਯਾਬ ਵੀ ਹੋਏ, ਉਹਦੀ ਗਰੰਟੀ ਨਹੀਂ, ਉਹ ਬੰਦਾ ਆਪਦੀ ਜ਼ਿੰਮੇਵਾਰੀ ਤੇ ਲਿਜਾ ਸਕਦਾ, ਉਹ 1000 ਦੀ ਦਵਾਈ ਹੈ ਤੇ ਇਹ 40,000 ਪਸ਼ੂ ਦੇ ਵਰਤੀ ਗਈ ਹੈ, ਅੱਜ ਤੱਕ ਇਹਦੀ ਕੰਪਲੀਟ ਨਹੀਂ ਹੈ।
ਹਾਂਜੀ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹਨੂੰ ਆਪਾਂ ਜੇ ਪਸ਼ੂ ਨੂੰ ਦੇਣਾ, ਕਿਵੇਂ ਦੇਣਾ ਗਾ ਆਪਾਂ ਇਹਨੂੰ?
ਇਹ ਦੇਣਾ ਜੀ ਦਾਣੇ 'ਚ ਦੇ ਸਕਦੇ ਆ, ਚਾਰੇ 'ਚ ਦੇ ਸਕਦੇ ਆ।
ਹਾਂਜੀ। ਹਾਂਜੀ।
250 ਗ੍ਰਾਮ ਪਹਿਲੇ ਦਿਨ ਦੇਣੀ ਹੈ, 250 ਗ੍ਰਾਮ ਦੂਜੇ ਦਿਨ ਦੇਣੀ ਹੈ ਤੇ ਤੀਸਰੇ ਦਿਨ ਮੈਨੂੰ ਫੋਨ ਕਰਨਾ ਹੈ। ਮੱਕੀ ਦੇ ਚਾਰ ਤੇ ਬਾਜਰੇ ਦਾ ਅਸੀਂ ਪਰਹੇਜ਼ ਕਰਾਉਂਦੇ ਹੈਗੇ।
ਠੀਕ ਹੈ। ਠੀਕ ਹੈ ਜੀ। ਉਹ ਗਰਮ ਗਰਮ ਚੀਜ਼ਾਂ ਆ ਜਾਂਦੀਆਂ।
ਹਾਂਜੀ। ਹਾਂ, ਉਹ ਇਹ ਜਿਹੜਾ ਸਮੱਸਿਆ ਭਾਰ ਦੀ ਜ਼ਿਆਦਾਤਰ ਬਾਜਰੇ ਦੇ ਕਾਰਨ ਹੀ ਆਉਂਦੀ ਹੈ।
ਅੱਛਾ ਜੀ।
ਠੀਕ ਹੈ, ਉਹ ਵਾਢਾਂ ਜ਼ਿਆਦਾ ਹੁੰਦੀ ਹੈ, ਆਪਾਂ ਸੁੱਖ ਦੇ ਮਾਰੇ ਬੀਜ ਲੈਣੇ ਆ।
ਹਾਂਜੀ।
ਪਰ ਜੇ ਜਿਵੇਂ ਚਾਰ ਹੋ ਗਿਆ, ਚਾਰ ਵੀ ਆਪਾਂ ਸੁੱਖ ਦੇ ਵੀ ਜੇ ਸੁੱਖ ਹੈ ਆਪਾਂ ਨੂੰ ਖਲ ਦਾਣਾ ਨਹੀਂ ਪੈਂਦਾ ਫੇਰ ਹੀ ਪਾਉਂਦੇ ਆ, ਪਰ ਉਹਨਾਂ ਦੇ ਦੇਖ ਦੁੱਖ ਵੀ ਹੈ ਨਾਲ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ, ਇਹ ਤਾਂ ਹੈਗਾ।
ਉਹ ਕਾਰਨ ਕੀ ਹੈ, ਮੰਨ ਲਓ ਬਰਤਨਾਂ ਨੂੰ ਹੁਣ ਜਿਵੇਂ ਚਾਰ ਹੈ, ਹੁਣ ਗਰਮੈਸ਼ ਹੈ ਜੀ, ਹੁਣ ਹਜੇ ਪਾਉਣ ਦਾ ਉਹਦਾ ਟਾਈਮ ਨਹੀਂ।
ਹਾਂਜੀ। ਹਾਂਜੀ। ਨਹੀਂ ਨਹੀਂ।
ਜਿਹੜਾ ਚਾਰ ਹੈ ਸਿਆਲ ਦੀ ਫਸਲ ਹੈ, ਜੇ ਉਹਨੂੰ ਗਰਮੀ ਵਿੱਚ ਪਾਵਾਂਗੇ ਉਹਦਾ ਦੁਰਉਪਯੋਗ ਹੋਊਗਾ ਤੇ ਉਹਨੇ ਫਿਰ ਆਪਦਾ ਸਾਈਡ ਇਫੈਕਟ ਤਾਂ ਦਿਖਾਉਣੀ ਹੈ ਨਾ।
ਹਾਂਜੀ। ਹਾਂਜੀ।
ਹਾਂਜੀ।
ਹਾਂਜੀ, ਇਹ ਤਾਂ ਹੈਗਾ ਗਾ ਜੀ। ਬਾਕੀ ਚਾਰ ਆਏ ਹੋਊਗਾ, ਚਾਰ ਨਾਲ ਕਿਹੜਾ ਦੁੱਧ ਵਗੈਰਾ ਦਾ ਹੁੰਦਾ, ਚਾਰ ਹੁੰਦਾਗਾ ਵੀ ਉਹ ਤਾਂ ਆਪਣਾ ਸੁੱਖ ਹੁੰਦਾ ਵੀ ਨੀਰਾ ਚਾਰਾ ਵੱਢ ਕੇ ਨਹੀਂ ਲਿਆਉਣਾ ਪੈਂਦਾ।
ਹਾਂਜੀ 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 ਚਲੋ ਉਹ ਆਪਦੀ ਜਗ੍ਹਾ ਤੇ ਹੈ, ਮੈਂ ਚਾਰ ਨੂੰ ਮਾੜਾ ਨਹੀਂ ਕਹਿੰਦਾ, ਠੀਕ ਹੈ ਵੀ ਵਜਨ ਵਧੀਆ ਬਣਾਉਂਦਾ, ਚਲੋ ਗਬਣਾ ਹੈ, ਪਰ ਕਾਰਨ ਕਿ ਉਹ ਖੁਰਾਕ ਸਿਆਲ ਦੀ ਹੈ।
ਉਹ ਤਾਂ ਚੀਜ਼ਾਂ ਨਹੀਂ ਨਹੀਂ, ਉਹ ਤਾਂ ਹਾਂਜੀ। ਹਾਂਜੀ।
ਹੁਣ ਜੇ ਕੋਈ ਵੀ ਦਵਾਈ ਹੈ, ਇਲਾਜ ਨਾਲੋਂ ਪਰਹੇਜ਼ ਵੱਡਾ ਹੁੰਦਾ ਹੈ।
ਹਾਂਜੀ।
ਜੇ ਮੰਨ ਲਓ ਕੋਈ ਮੈਂਸ ਸਿਆਲ ਦੇ ਵਿੱਚ ਕੋਈ ਠੰਡ ਲੱਗ ਗਈ ਉਹਨੂੰ, ਡਾਕਟਰ ਉਹਨੂੰ ਠੀਕ ਕਰ ਜਾਊਗਾ, ਆਪਾਂ ਉਹਨੂੰ ਬਰਫ਼ ਵਰਗੇ ਪਾਣੀ ਨਾਲ ਨਵਾਵਾਂਗੇ ਜਾਂ ਉਹਨੂੰ ਪਿਆਵਾਂਗੇ, ਉਹ ਦੁਬਾਰਾ ਬਿਮਾਰ ਹੋਊ ਹੁੰਦਾ ਨਹੀਂ?
ਹਾਂਜੀ। ਹਾਂਜੀ। ਹੁੰਦਾ ਹੀ ਹੁੰਦਾ, ਹੋਊਗਾ ਹੋਊਗਾ।
ਹੋਊਗਾ ਨਾ। ਵੀ ਜਾਣੀ ਕਿ ਜੇ ਸਹੀ ਚੀਜ਼ਾਂ ਨੂੰ ਇਸਤੇਮਾਲ ਕਰਾਂਗੇ, ਹੁਣ ਵਿੱਚ ਲੋਕ ਖੇਤਾਂ ਦੇ ਵਿੱਚ ਪਸ਼ੂਆਂ ਦਾ ਕੰਮ ਕਰ ਰਹੇ, ਜਿਵੇਂ ਤੁਸੀਂ ਲਾ ਲਓ ਛੱਪੜ ਪੱਟਿਆ ਹੋਇਆ ਹੈਗਾ, ਤੁਹਾਡੇ ਮੰਨ ਲਓ ਵੀ ਪਸ਼ੂਆਂ ਨੂੰ ਬਹੁਤ ਘੱਟ ਬਿਮਾਰੀ ਦੇ ਚਾਂਸ ਹੈ।
ਹਾਂਜੀ।
ਭਾਰ ਪੈਂਦਾ ਤੁਹਾਡੀ ਮੱਝ ਦੇ ਕਿਸੇ ਦੇ?
ਹਾਂਜੀ। ਨਹੀਂ ਨਹੀਂ, ਆਪਣੇ ਤਾਂ ਕਿਸੇ ਟੈਨਸ਼ਨ ਦੀ।
ਕਿਉਂ ਨਹੀਂ ਪੈਂਦਾ? ਰੱਖ ਰਖਾਵ ਦੇ ਕਾਰਨ।
ਹਾਂਜੀ।
ਹਾਂਜੀ।
ਇੱਕ ਵੀਰੇ ਆਪਦਾ ਐਡਰੈਸ ਜ਼ਰੂਰ ਦੱਸ ਦਿਓ।
ਐਡਰੈਸ ਜੀ ਆਪਣਾ ਪਿੰਡ ਰਾਏਪੁਰ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲੇ ਪਿੰਡ ਦੇ ਕੋਲੇ ਪਿੰਡ ਹੈ ਆਪਣਾ। ਫੋਨ ਨੰਬਰ ਹੈ ਮੇਰਾ 8699216149, ਕਾਲਾ ਸਿੱਧੂ ਮੇਰਾ ਨੇਮ ਹੈ। ਕੋਈ ਬੰਦਾ ਕੋਰੀਅਰ ਮੰਗਾਵੇ, ਕੋਰੀਅਰ ਦੀ ਵੀ ਸੁਵਿਧਾ ਹੈ, ਚਾਹੇ ਬੰਦਾ ਕੋਈ ਆ ਕੇ ਲਿਜਾ ਸਕਦਾ ਹੈ। ਤੇ ਫੋਨ ਨੰਬਰ ਮੈਂ ਇੱਕ ਵਾਰ ਦੁਬਾਰਾ ਫਿਰ ਬੋਲ ਦਿੰਦਾ, 8699216149, ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਜੀ।
ਹਾਂਜੀ ਵੀਰੇ, ਜਿਵੇਂ ਕਿ ਹੁਣ ਕਈ ਭਰਾਵਾਂ ਦੇ ਮੈਂ ਸੁਣਿਆਗਾ ਵੀ ਭਾਰ ਦੀ ਸਮੱਸਿਆ ਆਉਂਦੀ ਹੈ ਹਨਾ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਜੀ
ਬਾਕੀ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਕਦੇ ਕਿਸੇ।
ਤੇ ਦੂਸਰੀ ਗੱਲ ਜੀ ਦੀ ਗਰੰਟੀ ਹੈ ਦਵਾਈ ਦੀ, ਨਾ ਆਰਾਮ ਆਵੇ ਤਾਂ ਪੈਸੇ ਵਾਪਸ ਕਰ ਦਾਂਗੇ, ਪਰ ਦਵਾਈ ਵੀਡੀਓ ਬਣਾ ਕੇ ਦੇਣ।
ਹਾਂਜੀ। ਹਾਂਜੀ। ਬਾਕੀ ਵੀਰ ਦਾਅਵਾ ਕਰਦੇ ਹੈਗੇ।
ਦੇਖ, ਇਸ ਤੋਂ ਵੱਡੀ ਆਪਾਂ ਗਰੰਟੀ ਦੇ ਵੀ ਨਹੀਂ ਸਕਦੇ।
ਠੀਕ ਹੈ ਵੀਰੇ।
ਠੀਕ,
ਬਾਕੀ ਵੀਰ ਦਾਅਵਾ ਕਰਦੇ ਵੀ ਸਾਡੀ ਫੁੱਲ ਗਾਰੰਟੀ ਆ, ਵੀ ਵੀਡੀਓ ਬਣਾ ਕੇ ਲਿਆਓ ਤੇ ਅਸੀਂ ਤੁਹਾਡੇ ਪੈਸੇ ਵੀ ਰਿਫੰਡ ਕਰਾਂਗੇ ਜੇ ਤੁਹਾਨੂੰ ਰਿਜ਼ਲਟ ਨਾ ਮਿਲਿਆ ਤਾਂ।
ਹਾਂਜੀ, ਠੀਕ।
ਬਾਕੀ ਵੀਰੇ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਫਾਰਮ ਤੇ ਪਹੁੰਚਣ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।